ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ ਹੈ ਜੀ। ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਹੈ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ। ਮੈਨੂੰ ਪਤਾ ਹੈ ਜੀ ਅੱਜ ਤੁਸੀਂ ਸੋਚਦੇ ਹੋਵੋਗੇ ਵੀ ਭਾਈ ਸਾਹਿਬ ਅੱਜ ਤੂੰ ਵਾਲ ਕਟਾਈ ਫਿਰਦਾ ਐ, ਰੜਾ ਮੈਦਾਨ ਕਰਾਈ ਫਿਰਦਾ ਐ। ਇਹਦਾ ਕਾਰਨ ਹੈਗਾ ਜੀ ਇਦਾਂ, ਖੰਨਾ ਸ਼ਹਿਰ ਆ, ਉੱਥੇ ਸਲੂਨ ਆ ਇੱਕ, ਉੱਥੇ ਨਾ ਲਾਉਂਦਾ ਹੈ ਬਾਈ ਆਪਣਾ ਫ੍ਰੀ ਆਫ ਕੋਸਟ ਦਵਾਈ। ਜਿਵੇਂ ਹੁਣ ਮੇਰੇ ਵਾਲ ਝੜੇ ਹੋਏ ਆ ਜੀ, ਆਹ ਗੰਜਾ ਸ਼ਾਇਦ ਤੁਹਾਨੂੰ ਦਿਖਦਾ ਹੋਊਗਾ, ਇੱਥੇ ਵਾਲ ਲਾਉਂਦੇ ਤੇ ਉਹ ਲਾਉਣ ਲੱਗੇ ਹੋਏ ਆ ਤੇਲ। ਤੇ ਉਹ ਕਹਿੰਦੇ ਬਾਈ ਜੇ ਤੁਸੀਂ ਤੇਲ ਲਾਉਣਾ ਹੈ ਤਾਂ ਤੁਹਾਨੂੰ ਆਪਣੇ ਵਾਲ ਕਟਾ ਕੇ ਕਟਾਉਣੇ ਪੈਣੇ ਆ, ਵੀ ਜਿਹੜੀ ਦਵਾਈ ਆ ਸਾਡੀ ਉਹ ਚੰਗੀ ਤਰ੍ਹਾਂ ਜੜ੍ਹਾਂ ਦੇ ਵਿੱਚ ਜਿਹੜੀ ਲੱਗ ਸਕੇ, ਵੀ ਤੁਹਾਨੂੰ ਕੁਛ ਫਾਇਦਾ ਲੱਗੇ, ਵੀ ਨਹੀਂ ਫਿਰ ਕੋਈ ਫਾਇਦਾ ਨਹੀਂ ਜੀ ਲਵਾਉਣ ਦਾ ਦਵਾਈ, ਫਿਰ ਤਾਂ ਜੀ ਤੁਸੀਂ ਰਹਿਣ ਦਿਓ। ਤੇ ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਵੀ ਜਿਹੜੇ ਮੇਰੀ ਇਹ ਗੰਜ ਆ, ਮੈਂ ਹੁਣ ਵਾਲਾਂ ਵਾਸਤੇ ਤਾਂ ਮੈਨੂੰ ਹੱਲ ਕੋਈ ਕਰਨਾ ਪੈਣਾ, ਕਿਉਂਕਿ ਵਾਲਾਂ ਨਾਲੇ ਸਭ ਕੁਝ ਹੈ ਜੀ। ਮੈਂ ਮੰਨਦਾ ਮੈਂ ਗਲਤ ਕੀਤਾ ਬਹੁਤ ਵਾਲ ਕਟਵਾ ਕੇ, ਪਰ ਕਰਦਾ ਕੀ ਜੀ, ਮੇਰੀ ਮਜਬੂਰੀ ਸੀ। ਤੇ ਇੱਧਰ ਚਰਨਜੀਤ ਕੌਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਚੱਲ ਇਹ ਵੀ ਜ਼ਰੂਰੀ ਸੀ ਹੁਣ ਤਾਂ ਤੁਸੀਂ ਹੁਣ ਜਾਂਦੇ ਆ ਐਡੀ ਦੂਰ ਹਨਾ, ਵੀ ਆਪਾਂ ਦੂਏ ਨੂੰ ਨਾ ਦੋਸ਼ ਦਈਏ।
ਹਾਂ।
ਤੇ ਹੁਣ ਉਹਨਾਂ ਨੇ ਤੁਹਾਨੂੰ ਕਹਿ ਤਾ ਵੀ ਭਾਈ ਤੇਰੇ ਵਾਲ ਜ਼ਿਆਦਾ ਬੜੇ ਨੇ, ਐਦਾਂ ਦਵਾਈ ਸੈੱਟ ਨਹੀਂ ਲੱਗਣੀ ਹਨਾ।
ਸੈੱਟ ਨਹੀਂ।
ਤੁਸੀਂ ਊਂ ਕਹੀ ਜਾਂਦੇ ਮੈਂ ਇੰਨੇ ਪੈਸੇ, ਮਤਲਬ ਇੰਨੇ ਗੇੜੇ ਲਾਤੇ, ਚਲ ਪੈਸਾ ਤਾਂ ਕੋਈ ਨਹੀਂ ਲੱਗਦਾ, ਮੈਂ ਇੰਨੇ ਗੇੜੇ ਲਾਤੇ, ਚਰਨਜੀਤ ਮੇਰੇ ਵਾਲ ਨਹੀਂ ਆਏ, ਦੁਨੀਆ ਦੇ ਆਉਂਦੇ ਨੇ।
ਦੁਨੀਆ, ਹਾਂ, ਬਹੁਤ ਬਹੁਤ ਦਾ ਫਰਕ ਲੱਗਿਆ ਕਿਉਂਕਿ ਹਰ ਕੋਈ ਸਰ, ਜਿਹੜਾ ਵੀ ਕੋਈ ਇੱਥੇ ਆਉਂਦਾ ਹੈ, ਉਹ ਬਿਲਕੁਲ ਆਪਣੇ ਵਾਲ ਕਟਾ ਕੇ ਇੱਥੇ ਪਹੁੰਚਦਾ, ਕਿਉਂਕਿ ਕਾਹਤੇ?
ਹੁਣ ਜੇ
ਕਿਉਂਕਿ ਜਿਹੜੀ ਉਹਨਾਂ ਦੀ ਦਵਾਈ ਉਹ ਜੜ੍ਹਾਂ ਵਿੱਚ ਲੱਗਣੀ ਜ਼ਰੂਰੀ
ਮੈਂ ਤੁਹਾਨੂੰ ਉਹੀ ਦੱਸਦਾ, ਤੁਸੀਂ ਹੁਣ ਇਕੱਲੇ ਸੌਆਂ ਵਿੱਚ ਉੱਠ ਕੇ ਕਹਿੰਦੇ ਮੇਰੇ ਨਾਲ ਇਹ ਗਲਤੀਆਂ ਸਾਡੀਆਂ ਸੀ।
ਸਾਡੀ।
ਚਲੋ ਇਹ ਵੀ ਗੱਲ ਆ ਵੀ ਜਿਹੜੀ ਸਰਦਾਰੀ ਆ, ਇਹ ਸਾਨੂੰ ਬਹੁਤ ਔਖੀ ਮਿਲੀ ਆ, ਅਸੀਂ ਕੋਈ ਵਾਲਾਂ ਖਾਤਰ ਵੀ ਨਹੀਂ ਸਭ ਕੁਝ ਦੇ ਸਕਦੇ।
ਐਦਾਂ ਦੀ ਗੱਲ ਨਹੀਂ ਚਾਹੀਦੀ, ਜੇ ਮੇਰੇ ਨਾ ਵਾਲ ਜਿਵੇਂ ਝੜੇ ਹੋਏ ਆ, ਜਿੱਦਣ ਇਹ ਆ ਗਏ, ਮੈਂ ਫਿਰ ਮੁੜ ਕੇ ਵਾਲ ਨਹੀਂ ਕਟਾਉਣੇ।
ਨਾ, ਮੈਂ ਤੁਹਾਨੂੰ ਆਪ ਕਹਿੰਦੀ ਵੀ ਭਾਈ ਅਸੀਂ ਨਿਆਣਿਆਂ ਨੂੰ ਸਿੱਖਿਆ ਤਾਂ ਦਿੰਦੇ ਚੰਗੇ ਲੱਗਦੇ, ਪਹਿਲਾਂ ਆਪ ਅਮਲ ਕਰਨਾ ਜ਼ਰੂਰੀ ਹੈ।
ਹਾਂ, ਪਹਿਲਾਂ ਆਪ ਅਮਲ ਕਰਨਾ ਚੰਗਾ।
ਤੇ ਤੁਸੀਂ ਰੱਖੋ ਤਾਂ ਹੀ ਨਾ ਗਾਹਾਂ ਗਾਹਾਂ ਮਨਿੰਦਰ ਉਹਦੇ ਹੁਣ ਸੋਝੀ ਚ ਆਉਣ ਲੱਗ ਗਿਆ, ਹੁਣ ਉਹਨੇ ਵੀ ਤਾਂ ਹੀ ਰੱਖਣੇ, ਉਹਨੇ ਕਹਿਣਾ ਪਾਪਾ ਨੂੰ ਤੁਸੀਂ ਕਹਿੰਦੇ ਨਹੀਂ,
ਮੈਨੂੰ ਕਹੀ ਜਾਂਦੇ ਨੇ। ਇਹ ਗੱਲ
ਉਹ ਗੱਲ ਆ ਵੀ ਪਹਿਲਾਂ ਤੁਸੀਂ ਆਪ ਰੱਖੋਗੇ ਤਾਂ ਨਿਆਣੇ ਨੂੰ ਉੱਪਰ ਰੱਖਣੇ। ਹੁਣ ਗਾਹਾਂ ਗਾਹਾਂ ਅੰਗਦ ਵੀ, ਚੱਲ ਮਨਿੰਦਰ ਨੇ ਰੱਖ ਲਿਆ, ਅੰਗਦ ਨੇ ਪਤਾ ਨਹੀਂ ਕਿਹੋ ਜਿਹਾ ਹੋਣਾ।
ਚਲੋ, ਉਹ ਸਮੇਂ ਦਾ ਨਹੀਂ ਪਤਾ ਹੈਗਾ, ਹਨਾ।
ਵੀ ਤੁਸੀਂ ਜੇ ਰੱਖੋਗੇ ਤਾਂ ਤੁਹਾਨੂੰ ਦੇਖ ਕੇ ਫਿਰ ਨਿਆਣੇ ਨੂੰ ਹੋ ਜਾਂਦਾ। ਤੇ ਅੱਜ ਚੱਲੇ ਨੇ ਜੀ ਇਹ ਰੋਪੜ ਨੂੰ।
ਰੋਪੜ ਨੂੰ ਜਾਣ ਦਾ ਕਾਰਨ ਏਦਾਂ ਜੀ, ਉਹਨਾਂ ਨੇ ਸਾਨੂੰ 15-20 ਦਿਨਾਂ ਤੱਕ ਬੁਲਾਇਆ ਤਾਂ, ਬੁਲਾਇਆ ਤਾਂ ਬੁਲਾਇਆ ਤਾਂ ਤਾ ਜੀ, ਜਿਹੜਾ ਆਪਾਂ ਨੇ ਅੰਗਦ ਦਾ ਨਾਮ ਲਿਖਾਉਣਾ ਜੀ, ਉਹ ਸਰਟੀਫਿਕੇਟ ਤੇ ਉਹਨਾਂ ਤੇ ਨਾਲੇ ਲਿਖਵਾ ਕੇ ਲੈ ਕੇ ਆਉਣਾ ਸਰਟੀਫਿਕੇਟ ਤੇ ਨਾਮ, ਤੇ ਲੈ ਕੇ ਆਉਣਾ ਨਾਲੇ ਸਰਟੀਫਿਕੇਟ।
ਮਹੀਨਾ। ਹਾਂ, ਅੱਜ ਸੋਚ ਸਮਝ ਕੇ ਜਾਇਓ ਵੀ ਕਿਆ ਨਾਮ ਰੱਖਣਾ।
ਮੈਂ ਤਾਂ ਇਹੀ ਸ਼ੀਸ਼ੇ ਪੰਜ ਪਿਆ ਹੋਇਆ।
ਜਨਮਾਂ ਜਨਮਾਂ ਦਾ ਸਾਥੀ ਨਾਂ ਰੱਖਣਾ।
ਹਾਂ, ਸਾਰੀ ਉਮਰ ਦਾ ਇਹ ਨਾਮ ਆ।
ਨਾਮ ਆ।
ਸਹੀ ਗੱਲ ਆ।
ਜਿਹੜਾ ਅੱਜ ਡੇਟ ਆ ਉਹਦੇ ਨਾਮ ਤੇ ਹੀ, ਦਾਦੇ ਦਾ ਨਾਮ ਉਹਦੇ ਨਾਮ ਤੇ ਹੀ, ਤੁਹਾਡੇ ਨਾਮ, ਸਭ ਦੇ ਨਾਮ ਵੱਜਣਾ।
ਸਭ ਦਾ ਹੀ ਨਾਮ ਵੱਜਣਾ ਹੈ। ਤੇ ਬਾਕੀ ਚਲੋ ਨਾਮ ਤੇ ਤਾਂ ਬੰਦਾ ਘੱਟ ਜਾਣਦਾ, ਉਹਦੇ ਕੰਮਾਂ ਤੇ ਜ਼ਿਆਦਾ ਪਹਿਚਾਣ ਹੋ ਜਾਂਦੀ ਆ।
ਨਾਮ ਵੀ ਇੱਕ ਤਾਂ ਹੀ ਮਹਾਰਾਜ ਨੇ ਆਪਾਂ ਨੂੰ ਇਹ ਨਾਮ ਦਿੱਤਾ ਹੈ, ਵੀ ਜਿਹਦੇ ਜਾਣ ਪਛਾਣ ਹੋਵੇ।
ਨਾਮ ਤੇ ਚਰਨਜੀਤ ਮੈਂ ਮੰਨਦਾ, ਨਾਮ ਤਾਂ ਬਹੁਤ ਬੜੇ ਬੜੇ ਵੀ ਹੈਗੇ ਆ।
ਹਾਂ।
ਵੀ ਜਿਹੜੇ ਬੰਦਾ ਦਾ ਨਾਮ ਆ, ਉਹ ਕੋਈ ਕਰਦੇ ਕੰਮ ਦੇ ਨਾਲ, ਕੰਮ ਦੇ ਨਾਲ ਉਹਦੀ ਮਿਹਨਤ ਦੇ ਨਾਲ, ਉਹਦੀ ਜਿਹੜੀ ਸਰਦਾਰੀ ਆਪਾਂ ਕਹਿ ਸਕਦੇ ਆ ਉਹਦੇ ਨਾਲ।
ਚੱਲ ਆਏ ਆਪਣੀ ਪੀੜ੍ਹੀ ਵੀ ਜਾਣਿਆ ਜਾਂਦਾ ਬੰਦਾ। ਹਾਂ।
ਠੀਕ ਆ, ਨਾਮ ਤਾਂ ਬੰਦਾ, ਇਹ ਤਿੰਨ ਚੀਜ਼ਾਂ ਜਦੋਂ ਹੋ ਗਈਆਂ ਤਾਂ ਨਾਮ ਤਾਂ ਬੰਦੇ ਦਾ ਆਪੇ ਬਣ ਜਾਂਦਾ। ਬਣਦਾ ਕਿ ਨਹੀਂ ਬਣਦਾ?
ਚਲੋ ਇਹ ਵੀ ਹੁਣ ਜਿਹੜਾ ਹੁਣ ਦਾਦੇ ਪੜਦਾਦੇ ਦੇ ਕਹਿੰਦੇ ਚੱਲਿਆ ਹੋਇਆ ਕੰਮ, ਇਹ ਤਾਂ ਹੁਣ ਰੱਖਣਾ ਹੀ ਪੈਣਾ। ਤੁਸੀਂ ਹੁਣ ਅੱਜ ਜਾਣਾ, ਪਰ ਮੈਂ ਤਾਂ ਹੁਣ ਮੈਨੂੰ ਨਾ ਕੋਈ ਵੀ, ਮੈਂ ਵੀਡੀਓ 'ਚ ਕਹਿੰਦੀ ਵੀ ਮੈਨੂੰ ਨਾ ਕੋਈ ਦੋਸ਼ ਦਿਓ।
ਕਿਹੜੀ ਗੱਲੋਂ?
ਕੋਈ ਰਿਸ਼ਤੇਦਾਰ ਜਾਂ ਕੋਈ ਭੈਣ ਭਾਈ ਵੀ ਕਿਆ ਨਾਮ ਰੱਖਿਆ। ਹੁਣ ਮਨਿੰਦਰ ਡੈਡੀ ਚੱਲਿਆ, ਮੈਂ ਇਹਨਾਂ ਨੂੰ ਵਾਰ-ਵਾਰ ਕਹਿੰਦੀ ਹਾਂ ਕਿ ਭਾਈ ਹੁਣ ਆਪਣਾ ਦਿਲ ਤੇ।
ਨਹੀਂ, ਗੱਲ ਸੁਣੋ, ਗੱਲ ਸੁਣੋ, ਮਾਂ ਦਾ ਵੀ ਹੱਕ ਬਣਦਾ ਹੈ ਨਾ। ਜਿਹੜਾ ਮੈਂ ਤੈਨੂੰ ਪੁੱਛਿਆ ਤਾਂ ਨਾਂ, ਅਸੀਂ ਬਹੁਤ ਸਬਸਕ੍ਰਾਈਬਰਾਂ ਨੇ ਸਾਡੇ ਨੇ ਕਿਹਾ ਵੀ ਅੰਗਦ ਸਿੰਘ ਬਹੁਤ ਘੈਂਟ ਔਰ ਬਹੁਤ ਸੋਹਣਾ ਨਾਮ ਔਰ ਛੋਟਾ ਨੇਮ ਆ।
ਤੁਹਾਨੂੰ ਦੱਸਦੇ, ਅੱਜ ਮੈਂ ਗੱਲ ਕੱਟਣ ਲੱਗੀ, ਮੇਰੀ ਗੱਲ ਦਿਲ 'ਚ ਬਹੁਤ ਵਾਰੀ ਚੱਲਦੀ ਹੈ ਕਿ ਮੇਰੀ ਫਰੈਂਡ ਆ, ਉਹਦੇ ਬੱਚਾ ਹੋਣੇ ਵਾਲਾ ਹੈ। ਉਹਨਾਂ ਨੇ ਮੈਨੂੰ ਇੱਕ ਦਿਨ ਸਵਾਲ ਕਰਿਆ, ਪਹਿਲਾਂ ਮੈਂ ਗੈਸ ਬੰਦ ਕਰ ਦਿੰਦਾ, ਸਬਜ਼ੀ ਦਾ ਬਦਲ ਜਾਂਦੀ।
ਹਾਂ, ਗੈਸ ਬੰਦ ਕਰ ਲਾ, ਹੁਣ ਪਤਾ ਨਹੀਂ ਕਿਹੜੀਆਂ ਗੱਲਾਂ ਲਾਉਣੀਆਂ।
ਉਹ ਤੁਹਾਡੀ ਅਗਲੀ ਗੱਲ ਤੋਂ ਮੈਂ ਗੱਲ ਕਰਨ ਲੱਗੀ ਹਾਂ, ਮੈਂ ਗੱਲ ਕੱਟਣੀ ਨਹੀਂ ਚਾਹੁੰਦੀ, ਕਿਉਂਕਿ ਮੇਰੇ ਗੱਲ ਤੇ ਕਹੇ ਤੇ ਨਾ ਬਹੁਤ ਸਵਾਲ ਉੱਠ ਖੜਦੇ ਨੇ ਇਹ, ਤੁਸੀਂ ਆਪ ਹੀ ਸਮਝਦਾਰ ਆ। ਮੇਰੀ ਫਰੈਂਡ ਨੇ ਇੱਕ ਦਿਨ ਮੈਨੂੰ ਫੋਨ ਕਰਿਆ, ਉਹਨਾਂ ਦੇ ਵੀ ਪ੍ਰੈਗਨੈਂਟ ਆ, ਬੱਚਾ ਹੋਣੇ ਵਾਲਾ। ਉਹ ਕਹਿੰਦੀ, "ਦੀਦੀ, ਮੈਂ ਤੈਨੂੰ ਇੱਕ ਗੱਲ ਪੁੱਛਣੀ ਆ।" ਮੈਂ ਕਿਹਾ ਵੀ ਪੁੱਛ ਹਨਾ, ਮੈਨੂੰ ਕਿਆ ਹੁਣ, ਮੈਨੂੰ ਤਾਂ ਪਤਾ ਨਹੀਂ ਸੀ ਉਹ ਮੈਨੂੰ ਕਿਆ ਸਵਾਲ ਕਰੂਗੀ। ਕਹਿੰਦੀ, ਮਾਂ ਜਨਮ ਦਿੰਦੀ ਆ ਹਨਾ, ਵੀ ਕਿੰਨੇ ਦੁੱਖ ਝੱਲ ਕੇ ਤੁਸੀਂ ਨੇ 4 ਦਿਨ ਦੁੱਖ ਜਾਂ 9 ਮਹੀਨੇ ਜਿਹੜੇ ਝੱਲਣੇ ਝੱਲਣੇ ਨੇ, ਵੀ ਜਿਹੜੇ 4 ਦਿਨ ਤੁਸੀਂ ਕਿੰਨੇ ਦੁੱਖ ਝੱਲੇ ਨੇ ਹਨਾ, ਵੀ ਜਿੱਦਣ ਤੁਹਾਡੇ ਬੱਚਾ ਹੋਇਆ, ਦੇਖੋ, ਗੁਣਤੀ ਦੀ ਵੀ ਕੋਈ ਚੱਕਰ ਨਹੀਂ। ਕਹਿੰਦੀ ਇੱਕ ਵਾਰ ਵੀ ਕਿਸੇ ਨੇ ਤੁਹਾਨੂੰ ਐ ਨਹੀਂ ਪੁੱਛਿਆ ਵੀ ਕਿਆ ਨਾਮ ਰੱਖਣਾ। ਹੁਣ ਤੁਸੀਂ ਗੱਲ ਕਰੀਏ ਨਾ, ਤੁਸੀਂ ਗੁੱਸਾ ਵੀ ਨਾ ਕਰਿਓ। ਕਹਿੰਦੀ ਵੀ ਦੇਖੋ ਤੁਸੀਂ ਵੀ ਮਾਂ 9 ਮਹੀਨੇ ਵੀ ਢਿੱਡ 'ਚ ਰੱਖਦੀ ਆ, ਫਿਰ ਤੁਸੀਂ ਕਿੰਨੇ ਦਿਨ ਦੁੱਖ ਵੀ ਕੱਟਿਆ, ਵੀ ਕਿਸੇ ਨੇ ਆਹ ਗੱਲ ਨਹੀਂ ਕਰੀ। ਕਹਿੰਦੀ ਮੇਰਾ ਪਹਿਲਾ ਬੱਚਾ ਵੀ ਮੇਰੇ ਗੱਲ ਨੂੰ ਇਹ ਲੱਗਦੀ ਆ, ਮੈਂ ਤੁਹਾਡੇ ਨਾਲ ਤਾਂ ਸਾਂਝੀ ਕਰਨਾ ਚਾਹੁੰਦੀ ਆ ਵੀ ਕੱਲ੍ਹ ਮੰਨ ਕੇ ਚਲੋ ਮੈਂ ਹਸਪੀਟਲ 'ਚ ਜਾਂਦੀ ਆ, ਵੀ ਮੈਂ ਇਹ ਆਪਣਾ ਹੱਕ ਲੈਣਾ ਹੈ, ਕਿਉਂਕਿ ਮੈਂ ਵੀ ਮਾਂ ਹੈ ਹਨਾ, ਬਣਨਾ ਇੱਕ 9 ਮਹੀਨੇ ਮੈਂ ਢਿੱਡ 'ਚ ਰੱਖਿਆ, ਵੀ ਸਭ ਤੋਂ ਪਹਿਲਾਂ ਮੇਰਾ ਹੱਕ ਹੋਣਾ।
ਅੱਛਾ, ਹੁਣ ਮੈਂ ਤੇਰੀ ਗੱਲ, ਮੈਂ ਮੰਨ ਗਿਆ, ਮੈਂ ਸਮਝ ਗਿਆ, ਅੱਛਾ, ਹੁਣ ਜਦੋਂ ਤੂੰ ਹਸਪੀਟਲ ਦੇ ਵਿੱਚ ਸੀ, ਤੈਨੂੰ ਜਦ ਮੈਂ ਕਿਹਾ ਵੀ ਚਰਨਜੀਤ ਆੜਾ ਨਿਕਲਿਆ ਅੰਗਦ ਸਿੰਘ, ਅੰਗਦ ਵੀ ਅਗਮ, ਭੈਣ ਨੇ ਵੀ ਕਿਹਾ।
ਹਾਂ, ਮੇਰੀ ਤਾਂ ਗੱਲ ਸੁਣ।
ਪਹਿਲਾਂ ਗੱਲ ਸੁਣ ਲੈ, ਪਹਿਲਾਂ ਚੁੱਪ ਕਰਕੇ ਪਹਿਲਾਂ ਸੁਣ ਲਈ ਗੱਲ।
ਹਾਂ ਹਾਂ ਹਾਂ,
ਇਹ ਗੱਲ ਤੂੰ ਕਹਿੰਦੀ ਤਾਂ ਚੰਗੀ ਲੱਗਦੀ ਆ, ਤੈਨੂੰ ਪੁੱਛਿਆ ਨਹੀਂ ਉੱਥੇ ਬੈਠੀ ਨੂੰ, ਆਪਣੇ ਆਪੇ ਨਾਮ ਰੱਖਤੇ ਸੀ।
ਨਹੀਂ ਉਹ ਨਹੀਂ ਗੱਲ, ਮੈਂ ਹੁਣ ਗੱਲ ਕੱਟਦੀ, ਮੈਨੂੰ ਪਤਾ ਨਹੀਂ ਕਿਆ ਪੁੱਛਿਆ।
ਉਹ ਦੇਖ ਲਓ ਜੀ,
ਨਹੀਂ ਮੈਂ ਕੱਟਦੀ, ਪਤਾ ਉਹਨੇ ਮੈਨੂੰ ਤਾਂ ਕਿਆ ਪੁੱਛਿਆ, ਕਹਿੰਦੇ ਜਿੱਦਾਂ ਤੁਸੀਂ ਕਹਿੰਦੇ ਭੂਆ ਦਾ ਹੱਕ ਆ, ਕਿਸੇ ਹੋਰ ਦਾ ਹੱਕ ਆ, ਕਹਿੰਦੀ ਮੰਨ ਕੇ ਚੱਲੋ ਵੀ ਜਦ ਮੇਰੇ ਬੱਚਾ ਹੋਣਾ, ਉਹਨੇ ਮੈਨੂੰ ਉਹ ਸਵਾਲ ਪਾਇਆ ਇਹ ਵੀ ਦੀਦੀ ਵੀ ਜਦ ਮੇਰੇ ਬੱਚਾ ਹੋਣਾ ਹੈ, ਮੈਂ ਇਹਦਾ ਵੀ ਸਭ ਤੋਂ ਪਹਿਲਾਂ ਮਾਂ ਦਾ ਹੱਕ ਹੋਣਾ ਚਾਹੀਦਾ, ਦੇਣਾ ਵੀ ਚਾਹੀਦਾ, ਵੀ ਜਿਹਨੇ ਇੰਨਾ ਟਾਈਮ, ਇੱਕ ਵਾਰੀ ਬੰਦਾ ਪੁੱਛੇ ਲਵੇ।
ਸਵਾਲ ਪਾਤਾ।
ਕਹਿੰਦੀ ਹੁਣ ਜੇ ਮੈਂ ਨਾਂ ਰੱਖ ਲਿਆ ਕਿਸੇ ਨੂੰ ਡਾਊਟ ਤਾਂ ਨਹੀਂ ਹੋਊਗਾ? ਮੈਂ ਕਿਹਾ ਦੇਖ ਭਾਈ, ਜਿਹੜੇ ਰਿਵਾਜ ਕਹਿੰਦੇ ਭੂਆ ਦਾ ਨਾਂ, ਭੂਆ ਤਾਂ ਅਸੀਂ ਸਾਡੀ ਬੜੀ ਭੂਆ ਤਾਂ ਪਹੁੰਚੀ ਨਹੀਂ ਤੀ, ਦੂਈ ਵਾਰੀ ਪਹੁੰਚੀ ਤੀ, ਉਹ ਹੋਰ ਜੀ ਪਈ ਤੀ, ਜਿਹੜੀ ਬਾਹਰ ਬੈਠੀ ਆ ਉਹ ਸਾਨੂੰ ਸੋਚ ਕੇ ਦੱਸਣਾ ਸੀ। ਮੈਂ ਕਿਹਾ ਸਾਡੀ ਭਾਈ ਕੁੜੀ ਰੱਖ ਉਹਨਾਂ ਨੇ ਅਗਮ ਅਗਮ ਹਾਂ
ਉਹਨਾਂ ਨੇ ਵੀ ਸਾਨੂੰ ਨਾਮ ਅਗਮ ਸਿੰਘ ਲਿਖਿਆ ਤਾ। ਹੁਣ ਅਸੀਂ ਇਹੀ ਸ਼ੀਸ਼ੋਪਨ ਦੇ ਵਿੱਚ ਤੇ ਪਹਿਲਾਂ ਵੀ ਅਗਮ ਲਿਖਾ ਲਈਏ, ਅੰਗਦ ਲਿਖਾ ਲਈਏ, ਅਰਜਨ, ਮੈਂ ਅਰਜਨ ਕਿਹਾ ਤਾ, ਅਜੀਤ ਸਿੰਘ ਵੀ ਬਹੁਤ ਸੋਹਣਾ ਨਾਮ ਤਾ।
ਹਾਂ, ਪਰ ਹੁਣ ਬਹੁਤ ਰੌਲਾ ਪਿਆ। ਜਿੱਧਰ ਸਾਡੇ ਮਨਿੰਦਰ ਨੇ ਹੋਣਾ ਸੀ, ਅਸੀਂ ਜੀ ਜਦੋਂ ਮਤਲਬ ਮੈਂ ਪ੍ਰੈਗਨੈਂਟ ਹੋਈ ਹਾਂ, ਅਸੀਂ ਜਦੇ ਨਾਮ ਸੋਚ ਲਿਆ ਸੀ ਵੀ ਕੁਛ ਵੀ ਨਿਕਲੇ ਅਸੀਂ ਮਨਿੰਦਰ ਰੱਖਣਾ, ਤੇ ਵਾਹਿਗੁਰੂ ਦੀ ਕਿਰਪਾ ਵੀ ਹੋਈ, ਸਾਡਾ ਮੰਮਾ ਹੀ ਨਿਕਲੇ, ਅਸੀਂ ਜਦੇ ਮਨਿੰਦਰ ਰੱਖ ਲਿਆ। ਇਸ ਵਾਰ ਅਸੀਂ ਨਾ ਕੋਈ ਸੋਚਿਆ ਸੀ ਨਾ ਕੋਈ ਪਲਾਨ ਸੀ ਕਿ ਸਾਨੂੰ ਚਾਹੀਦੀ ਸੀ ਕੁੜੀ।
ਮਨ ਤੁਸੀਂ ਸਾਨੂੰ ਬਹੁਤ ਕਮੈਂਟ ਵੀ ਦਿੱਤੇ ਆ ਵੀਡੀਓ ਦੇ ਵਿੱਚ ਵੀ ਆਹ ਨਾਂ ਰੱਖ ਦਿਓ ਜੀ ਫਲਾ, ਪਰ ਐ ਆ ਨਾ ਵੀ ਜਿਵੇਂ ਹੁਣ ਮੰਨ ਲਓ ਅੱਜ ਦੇ ਸਮੇਂ ਦੇ ਵਿੱਚ ਜਿੰਨਾ ਸ਼ਾਰਟ ਨੇਮ ਹੋਵੇ ਉਹਨਾਂ ਨਿਆਣੇ ਨੂੰ ਲਿਖਣਾ ਵੀ ਚੰਗਾ ਔਰ ਬੋਲਣਾ ਵੀ ਚੰਗਾ।
ਬਹੁਤ ਸੋਹਣੇ ਸੋਹਣੇ ਹਾਂ ਹਾਂ, ਉਹ ਗੱਲ ਤੁਸੀਂ ਕਹਿੰਦੇ ਵੀ ਮੈਨੂੰ ਪੁੱਛਿਆ ਨਹੀਂ, ਉਹ ਨਹੀਂ ਗੱਲ, ਉਹ ਕਹਿੰਦੀ ਜੇ ਮੈਂ ਨਾਮ ਰੱਖ ਲਿਆ ਵੀ ਕਿਸੇ ਨੂੰ ਡਾਊਟ ਤਾਂ ਨਹੀਂ ਹੋਊ।
ਦੇਖੋ ਮੈਂ ਮੰਨ ਗਿਆ, ਦੇਖ ਮੇਰੀ ਗੱਲ ਸੁਣ, ਉਹਨਾਂ ਦੀ ਮੇਰੀ ਗੱਲ ਸੁਣ ਲਾ, ਹਰ ਫੈਮਿਲੀ ਦੀ ਆਪਣੀ ਆਪਣੀ ਕੰਡੀਸ਼ਨ ਹੁੰਦੀ ਆ, ਉਹਨਾਂ ਦਾ ਵਰਤ ਵਰਤਾਓ ਆਪਣੀ ਫੈਮਿਲੀ 'ਚ ਕਿੱਦਾਂ ਕਿੱਦਾਂ ਨਹੀਂ, ਆਪਾਂ ਗੈਸ ਨਹੀਂ ਕਰ ਸਕਦੇ।
ਹਾਂ, ਉਹਦੀ ਵੀ ਗੱਲ ਸਹੀ ਆ। ਹੂੰ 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 ਹੂੰ
ਸਹੀ ਗੱਲ ਆ। ਜੇ ਉਹਨਾਂ ਦਾ ਫੈਮਿਲੀ ਦੇ ਵਿੱਚ ਚੰਗਾ ਵਰਤ ਵਰਤਾਓ ਹੋਇਆ, ਮੰਨ ਲਾ ਵੀ ਹੁਣ ਉੱਠ ਕੇ ਉਹਦਾ ਭਾਈ ਉਹ ਕਹਿ ਦੇਵੇ ਵੀ ਗੱਲ ਸੁਣ ਭੈਣੇ, ਆਹ ਫਲਾਣਾ ਨਾਮ ਰੱਖਤਾ ਬਸ।
ਹੂੰ।
ਹੁਣ ਜਦੋਂ ਉਹ ਜਵਾਬ ਮੂੰਹ ਤੇ ਕਹਿ ਦਊਗੀ ਵੀ ਨਹੀਂ ਰੱਖਣਾ, ਇੱਕ ਗੱਲ ਆਪਾਂ ਕਰਦੇ ਆ, ਨਹੀਂ ਰੱਖਣਾ,
ਨਹੀਂ, ਉਹਦਾ ਮੈਂ ਤੇਰੀ ਗੱਲ ਤਾਂ ਸੁਣ, ਉਹਦਾ ਕਹਿਣ ਦਾ ਮਤਲਬ ਕਿਹਾ ਸੀ ਵੀ ਮਾਂ ਦਾ ਵੀ ਪੂਰਾ ਹੱਕ ਹੁੰਦਾ।
ਉਹ ਮੈਂ ਫੇਰ ਉਹੀ ਗੱਲ ਆ, ਫੇਰ ਆ ਗਈ ਜੀ ਮਾਂ ਦੀ।
ਮੈਂ ਤੁਹਾਨੂੰ ਇਹ ਸਵਾਲ ਪੁੱਛਦੀ ਆ ਵੀ ਅਭੀ ਹੁੰਦਾ ਨਾ।
ਹਾਂ ਹਾਂ,
ਹਾਂ, ਬਸ ਫਿਰ ਉਹ ਮੇਰੀ ਵੀਡੀਓ ਦੇਖਦੀ, ਉਹਨੂੰ ਵੀ ਹੌਸਲਾ ਹੋ ਜਾਊਗਾ। ਹਾਂ ਭੈਣ, ਪੂਰਾ ਮਾਂ ਦਾ ਪੂਰਾ, ਸਭ ਤੋਂ ਪਹਿਲਾਂ ਮਾਂ ਦਾ ਹੀ ਹੱਕ ਹੁੰਦਾ।
ਮਾਂ ਦਾ ਵੀ ਅਧਿਕਾਰ, ਮਾਂ ਦਾ ਵੀ ਅਧਿਕਾਰ ਉਨਾ ਹੀ ਬਣਦਾ ਜਿੰਨਾ ਪਿਓ ਦਾ ਹੈ, ਜਿੰਨਾ ਭੂਆ ਦਾ, ਜਿੰਨਾ ਭੈਣ ਭਾਈ ਦਾ।
ਹਾਂ ਹਾਂ ਹਾਂ, ਪਰ ਐ ਤਾਂ
ਅਧਿਕਾਰ ਸਭ ਤੋਂ ਵੱਧ ਮਾਂ ਦਾ ਬਣਦਾ ਆਪਣੀ ਧੀ ਪੁੱਤਾਂ ਤੇ।
ਮੇਰੀ ਗੱਲ ਸੁਣੋ, ਸਭ ਤੋਂ ਵੱਧ ਤੁਹਾਨੂੰ ਮੈਂ ਦੱਸਾਂ ਨਾ, ਇੱਕ ਨਾ ਆਪਾਂ ਜਦੋਂ ਹੁਣ ਆਪਾਂ ਨਾਮ ਸੋਚਦੇ ਆ, ਉਹਦੇ ਵਿੱਚ ਤਾਂ ਹੁਣ ਸਾਰੇ ਘੁੰਮ ਜਾਂਦੇ, ਆਪਾਂ ਕਿੰਨੇ ਹਸਪੀਟਲ 'ਚ ਹੁੰਦੇ ਆ, ਭੈਣ ਭਾਈ ਕੋਈ ਤਾਂ ਹੁੰਦਾ ਹੀ ਆ ਕੋਲ। ਬੰਦਾ ਐ ਵੀ ਗੱਲ ਇੱਕ ਦੇ ਨਾਮ ਤੇ ਰੱਖ ਲੈਂਦਾ, ਸਭ ਕਹਿੰਦੇ ਨੇ ਵੀ ਉਹਦਾ ਹੀ ਪੁੱਛ ਲਓ, ਉਹ ਵੀ ਦੱਸ ਦਿੰਦਾ ਆਹ ਰੱਖ ਲਓ। ਹੁਣ ਐਦਾਂ ਹੀ ਸਾਡੇ ਵਿੱਚ ਹੋ ਰਿਹਾ, ਅਸੀਂ ਅੰਗਦ ਅੰਗਦ ਕਰੀ ਜਾਂਦੇ, ਪਰ ਅਸੀਂ ਮਹੀਨਾ ਲੰਘਾਤਾ, ਪਰ ਅਸੀਂ ਕਨਫਿਊਜ਼ ਹਾਂ ਹਜੇ ਵੀ।
ਅੰਗਦ ਅੰਗਦ ਕਰੀ ਜਾਂਦੇ, ਮੈਂ ਜਾ ਕੇ ਉੱਥੇ ਪਤਾ ਨਹੀਂ ਕਿਆ ਲਿਖਾਇਆ ਹੋਣਾ ਜੀ।
ਚੱਲ ਕੁਛ ਵੀ ਲਿਖਾ ਕੇ ਆਉਣਾ ਵੀ ਸਭ ਦਾ ਮਾਣ ਆਦਰ, ਸਭ ਦਾ ਦਿਲ ਰੱਖਣਾ।
ਹਾਂ, ਤੁਹਾਡਾ ਸਾਰਿਆਂ ਦਾ, ਜਿੰਨੇ ਸਾਡੇ ਸਬਸਕ੍ਰਾਈਬਰ ਆ, ਤੁਸੀਂ ਸਾਨੂੰ ਨਾਮ ਵੀ ਦੱਸੇ, ਤੁਹਾਡਾ ਸਾਰਿਆਂ ਦਾ ਸਿਰ ਮੱਥੇ ਆ ਜੀ।
ਹਾਂ,
ਤੇ ਹੁਣ
ਕਿਉਂਕਿ ਹੁਣ ਬਾਪ ਦੀ ਮੈਂ ਤਾਂ ਲਾਓ ਚੱਲ ਚੱਲ ਜਿਹੜਾ ਰੱਖ ਲਿਆ ਰੱਖ ਲਿਆ ਸੀ, ਹੁਣ ਬਾਪ ਦੀ ਜ਼ਿੰਮੇਵਾਰੀ ਤੁਸੀਂ ਨਿਭਾ ਕੇ ਆਉਣੀ ਆ।
ਪਤਾ ਨਹੀਂ ਮੈਂ ਇੱਥੇ ਕਿਆ ਲਿਖਾਇਆ।
ਨਾ ਨਾ, ਕਿਤੇ ਰੋਪੜੇ ਨਾ ਲਿਖਾ
ਕਿਆ ਪਤਾ ਅਰਜਨ ਲਿਖਾ ਲੈਣਾ ਮੈਂ।
ਨਹੀਂ, ਵੀ ਸੋਚ ਸਮਝ ਕੇ ਲਿਖਾ ਕੇ ਆਉਣਾ।
ਹਾਂ, ਮੈਨੂੰ ਪਤਾ ਹੈ, ਮੈਨੂੰ ਪਤਾ ਹੈ। ਤੇ ਬਾਕੀ ਚਲੋ।
ਮੈਂ ਉਹਦੇ ਵਿੱਚ ਉਹਦਾ ਟੀਕੇ ਵਾਲਾ ਕਾਰਡ, ਛੁੱਟੀ ਵਾਲਾ ਕਾਰਡ, ਮੇਰਾ ਤੁਹਾਡਾ ਆਧਾਰ ਕਾਰਡ।
ਆਧਾਰ ਕਾਰਡ, ਤੇਰਾ ਆਧਾਰ ਕਾਰਡ।
ਪਾਤਾ।
ਪੈਨ ਕਾਰਡ ਦੀ ਤੇਰੀ ਲੋੜ ਨਹੀਂ।
ਤੁਹਾਨੂੰ ਪਤਾ ਹੋਣਾ ਇਹ ਤਾਂ।
ਪਾ ਦੇ, ਪਤਾ ਨਹੀਂ ਹੁੰਦਾ। ਮੈਂ ਮਜ਼ਾਕ ਨਹੀਂ, ਪਤਾ ਕਿਆ ਗੱਲ ਆ, ਜਦੋਂ ਸਾਨੂੰ ਪਤਾ ਵੀ ਚੀਜ਼ ਸਾਡੇ ਕੋਲ ਹੈਗੀ ਆ, ਅਸੀਂ ਸਾਰੇ ਡਾਕੂਮੈਂਟ ਆਪਣੇ ਕੋਲ ਲੈ ਜਾਈਏ। ਮੈਂ ਹੁਣ ਮੁੜ ਕੇ ਥੋੜੀ ਜਾਊਂਗਾ, ਕਿਉਂਕਿ ਤੈਨੂੰ ਪਤਾ ਟਾਈਮ ਕਿੰਨਾ ਘੱਟ ਆ, ਹਨਾ? ਤੇ ਉੱਧਰ ਘਰ ਵੀ ਬੰਦਿਆਂ ਨੇ ਆਉਣਾ ਵਿਚਾਰਿਆਂ ਨੇ, ਜਿਹੜੇ ਹੁਣ ਇੱਟ ਚੱਕਣ ਵਾਸਤੇ ਮਜ਼ਦੂਰ ਨੇ। ਹਾਂ, ਚਲੋ ਬਾਕੀ ਠੀਕ ਹੈ ਜੀ, ਤੇ ਮਿਲਦੇ ਆਪਾਂ ਹੁਣ ਤੁਹਾਨੂੰ ਕੁਛ ਬ੍ਰੇਕ ਕੇ ਬਾਅਦ, ਬ੍ਰੇਕ ਕੇ ਬਾਅਦ, ਹਾਂ, ਬ੍ਰੇਕ ਕੇ ਬਾਅਦ ਮਿਲਦੇ ਆ ਜੀ ਆਪਾਂ। ਲਓ ਜੀ, ਪਹੁੰਚ ਗਿਆ ਮੈਂ ਘਰ। ਤੇ ਜਦੋਂ ਘਰ ਪਹੁੰਚਿਆ, ਜਿਹੜੇ ਬੰਦਿਆਂ ਨਾਲ ਅਸੀਂ ਗੱਲ ਕਰੀ ਹੋਈ ਤੀ ਜੀ ਇੱਟ ਚੱਕਣ ਦੀ, ਆਹ ਪਈ ਹੈ ਜੀ ਇੱਟ, ਹਾਲੇ ਤੱਕ ਉਹ ਬੰਦੇ ਪਹੁੰਚੇ ਨਹੀਂ। ਤੇ ਮਾਤਾ ਲੱਗੀ ਹੋਈ ਹੈ ਮੈਨੂੰ ਗਾਲਾਂ ਕੱਢਣ, ਹੈਂ, ਤੇਰੇ ਬੰਦੇ ਕਾਹਦੇ ਆ, ਤੂੰ ਹਾਲੇ ਤੱਕ ਬੰਦੇ ਨਹੀਂ ਤੇਰੇ ਪਹੁੰਚੇ। ਤੇ ਫਿਰ ਹੁਣ ਚਲੋ ਸੁਣਨੀਆਂ ਪੈਣੀਆਂ, ਜਿੱਥੇ ਆਪਾਂ ਗਲਤ ਵੀ ਆ, ਸੁਣਨੀਆਂ ਪੈਣੀਆਂ ਭਾਈ, ਹੁਣ ਕਿਆ ਕਰੀਏ। ਤੇ ਨੰਬਰ 2, ਹੁਣ ਗੱਲ ਆ ਇੱਕ ਆ ਨਾ ਵੀ ਵੈਸੇ ਅਸੀਂ ਉਹਨਾਂ ਨੂੰ ਠੇਕਾ ਹੀ ਦਿੱਤਾ ਹੋਇਆ ਤਾ ਵੀ ਭਾਈ ਇਹ ਤੁਹਾਨੂੰ ਠੇਕਾ ਹੀ ਦੇਣਾ ਸੀ, ਅਸੀਂ ਕੋਈ ਦਿਹਾੜੀ ਜੋਤਾ ਨਹੀਂ ਕਰਨਾ। ਤਾਂ ਵੀ ਫਿਰ ਬੀਬੀ ਨੂੰ ਇਹ ਤਾਂ ਵੀ ਛੇਤੀ ਕੰਮ ਨਿਬੜ ਜਾਵੇ ਪੁੱਤ, ਉੱਪਰ ਚਲੇ ਜਾਵੇ ਇੱਟ। ਪਰ ਹੁਣ ਇਹ ਲੱਗੀ ਹੋਈ ਹੈ, ਚਲੋ ਕਿਆ ਕਰਾਂ ਹੁਣ ਮੈਂ। ਹਾਂਜੀ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੈ ਪੁੱਤ, ਵਧੀਆ। ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ।
ਤੂੰ ਨੀ ਢਿੱਲੀ ਕਾਹਤੇ ਹੋ ਜਾਂਦੀ ਹੈ ਬੀਬੀ?
ਊਂ ਹੀ ਹੁਣ ਮੇਰਾ ਸਰੀਰ ਨਹੀਂ ਨਾ ਪੁੱਤ ਕੰਮ ਕਰਦਾ, ਮੈਂ ਆਪ ਔਖੀ ਐ।
ਹਾਂ।
ਹਾਂ, ਮੈਂ ਤਾਂ ਬੈਠੀ ਸੀ ਵੀ ਚਲੋ ਆਉਣਗੇ, ਆ ਕੇ ਕੰਮ ਕਰ ਦੇਣਾ, ਨਿਬੜ ਜਾਵੇ। ਵੀ ਹੁਣ ਉਹ ਅੱਜ ਫੇਰ ਨਹੀਂ ਆਏ।
ਮੈਨੂੰ ਹੁਣ ਕਿਆ ਪਤਾ ਬੀਬੀ, ਮੈਂ ਤਾਂ ਹੁਣ ਕੱਲ੍ਹ ਉਹਨਾਂ ਨੇ ਕਿਹਾ ਤਾਂ, ਕਹਿੰਦਾ ਅਸੀਂ ਆਉਂਗੇ ਬਾਈ।
ਬੰਦੇ ਨੂੰ ਇੱਕ ਵੇਲੇ ਹੀ ਦੇਖੀਦਾ ਹੁੰਦਾ, ਦੂਈ ਵੇਲੇ ਤਾਂ ਬੰਦੇ ਨੂੰ ਬਾੜਨਾ ਹੀ ਨਹੀਂ ਚਾਹੀਦਾ, ਜ਼ੁਬਾਨ ਦੇਖੀਦੀ ਆ।
ਗੱਲ ਨਾ ਤੂੰ ਕਿਵੇਂ ਕਹਿ ਦੂੰਗੀ ਬਈ? ਕਿਸੇ ਨੂੰ ਗੈਸ ਨਹੀਂ ਕਰੀਦਾ ਹੁੰਦਾ, ਗੈਸ ਨਹੀਂ ਕਰੀਦਾ ਹੁੰਦਾ ਕਿਸੇ ਨੂੰ, ਜਦ ਆਪਾਂ ਨੂੰ ਪਤਾ ਹੀ ਨਹੀਂ, ਨਾ ਆਪਾਂ ਨੇ ਦੇਖਿਆ। ਚੱਲ ਛੱਡ, ਦੇਖ ਲਈਏ ਹੁਣ 5-10 ਮਿੰਟ, ਜੇ ਤਾਂ ਕੋਈ ਆ ਗਿਆ ਠੀਕ ਆ, ਨਹੀਂ ਜਾ ਕੇ ਮੈਂ ਲੇਬਰ ਚੌਂਕ ਦੇ ਵਿੱਚ ਬੰਦੇ ਦੇਖਦਾ, ਉਹਨਾਂ ਨਾਲ ਗੱਲ ਕਰਦਾ ਕਿਸੇ ਦਾ ਵੀ ਭਾਈ ਆਹ ਕੰਮ ਆ, ਅਸੀਂ ਠੇਕਾ ਦੇਣਾ, ਜਦੋਂ ਤੁਹਾਡਾ ਕੰਮ ਕਲੀਅਰ ਹੋਊਗਾ ਪੈਸੇ ਅਸੀਂ ਤੁਹਾਨੂੰ ਜਦੇ ਦੇ ਦੇਣੇ। 15 ਮਿੰਟ 'ਚ ਕਰ ਦਿਓ, ਅੱਧੇ ਘੰਟੇ ਕਰ ਦਿਓ, 2 ਦਿਨ ਚਲਾਓ, ਇੱਕ ਦਿਨ ਚਲਾਓ, ਸਾਨੂੰ ਕੋਈ ਮਤਲਬ ਨਹੀਂ। ਠੀਕ ਨਹੀਂ ਗੱਲ? ਕਿਆ ਕਹਿਨੀ ਆ?
ਠੀਕ ਹੈ।
ਚਾਹੇ ਸਾਰੀ ਰਾਤ ਲੱਗੇ ਰਹੋ।
ਉਹਨਾਂ ਦੀ ਨਾ, ਉਹਦੀ ਨਾ ਤੂੰ ਆਸ ਰੱਖ, ਉਹਨਾਂ ਨੇ ਨਹੀਂ ਆਉਣਾ।
ਨਹੀਂ, ਹੁਣ ਆਪਾਂ ਨੇ ਕਹਿਣਾ ਵੀ ਹੈ ਨਹੀਂ, ਜੇ ਆ ਵੀ ਗਏ ਆਪਾਂ ਜਵਾਬ ਦੇ ਦੇਣਾ।
ਹਾਂ, ਬਸ।
ਵੀ ਵੀਰੇ ਅਸੀਂ ਬੰਦੇ ਹੋਰ ਬੁਲਾ ਲਏ, ਤੁਹਾਨੂੰ 2 ਦਿਨ ਹੋ ਗਏ ਉਡੀਕਦੇ।
ਨਾ, ਉਹਨਾਂ ਦਾ ਟਾਈਮ ਲੰਘ ਗਿਆ, ਉਹਨਾਂ ਨੇ ਨਹੀਂ ਆਉਣਾ, 9 ਵੱਜ ਕੇ 10।
ਹਾਂ ਵੀ ਵੀਰੇ ਸਾਨੂੰ 2 ਦਿਨ ਹੋ ਗਏ ਉਡੀਕਦਿਆਂ ਨੂੰ, ਵੀ ਹੁਣ ਅਸੀਂ ਆਪਣਾ ਬੰਦਾ ਭਾਈ ਲਿਆਉਣਾ। ਠੀਕ ਨਹੀਂ ਗੱਲ? ਤੇ ਇੱਕ ਹੋਰ ਮੈਨੂੰ ਹੁਣ ਐਂ ਦੱਸ, ਮੈਂ ਚੱਲਿਆ ਉਹ ਬਣਾ ਜਨਮ ਸਰਟੀਫਿਕੇਟ ਪਰ ਨਾਮ ਲਿਖਾਉਣ ਮੁੰਡੇ ਦਾ। ਹੁਣ ਜਿਹੜਾ ਮੁੰਡੇ ਦਾ ਨਾਮ ਲਿਖਾਉਣਾ, ਇੱਕ ਵਾਰ ਹੀ ਲਿਖਾਉਣਾ ਹੈ।
ਬਾਰ-ਬਾਰ ਨਹੀਂ ਲਿਖਾਉਣਾ। ਜਿਹੜਾ ਹੁਣ ਆਪਾਂ ਨਾਮ ਬੋਲਦੇ ਆ ਅੰਗਦ ਸਿੰਘ, ਠੀਕ ਆ ਨਾ? ਲੈ।
ਉਹ ਕੁੜੀ ਨੂੰ ਪੁੱਛ, ਭੋਲੀ ਨੂੰ ਪੁੱਛ ਬਈ।
ਹਾਂ।
ਹਾਂ, ਉਹ ਵੀ ਭੂਆ ਏ, ਉਹਦਾ ਵੀ ਹੱਕ ਬਣਦਾ, ਪੁੱਛੋ ਉਹਨੂੰ ਵੀ ਭਾਈ ਕਿਹੜਾ
ਉਹ ਤਾਂ ਆਹੀ ਕਹਿੰਦੀ ਆ, ਕਹਿੰਦੀ ਠੀਕ ਆ ਨਾਂ ਵਧੀਆ, ਨਾਲੇ ਛੋਟਾ ਨਾਮ ਆ।
ਅੰਗਦ?
ਹਾਂ।
ਫਿਰ ਅੰਗਦ ਕਹਿੰਦੇ?
ਅੰਗਦ, ਅੰਗਦ ਨਹੀਂ, ਅੰਗਦ।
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 ਮੈਂ ਤਾਂ ਹੁਣ ਇੱਕ ਨਹੀਂ ਕਹੀ ਜਾਣਾ, ਮੈਨੂੰ ਤਾਂ ਪਤਾ ਨਹੀਂ ਲੱਗਣਾ ਭਾਈ।
ਚਲੋ ਹਾਂ, ਚਲੋ ਤੂੰ ਤਾਂ ਜਿਵੇਂ ਮਰਜ਼ੀ, ਤੂੰ ਠੋਲੂ ਮੋਲੂ ਲੋਲੂ।
ਚੱਲ ਕੋਈ ਨਾ।
ਹੈਂ, ਲਿਖਾਇਆ ਵਾ ਫਿਰ ਮੈਂ?
ਲਿਖਾਇਆ ਭਾਈ।
ਕਿਆ ਕਹਿਨੀ ਆ?
ਆਰਡਰ ਦੇ ਲੈ ਦੋਏ ਕੁੜੀਆਂ ਦਾ।
ਹਾਂ।
ਕੁੜੀਆਂ ਦੇ ਆਰਡਰ ਦੇ, ਜਦ ਇੰਨਾ ਮੋਹ ਮੁਹੱਬਤ ਕਰਦੀਆਂ ਏ। ਕਿਉਂਕਿ ਉਹਨਾਂ ਦਾ ਵੀ ਹੱਕ ਹੈ ਵੀ ਅਸੀਂ ਭਾਈ ਆਪਣੇ ਭਤੀਜੇ ਦਾ ਕਿਆ ਨਾਮ ਰੱਖਣਾ, ਕਿਆ ਨਾਮ ਰੱਖੀਏ।
ਉਹ ਤਾਂ ਆਹੀ ਕਹਿੰਦੇ ਆ, ਮੈਂ ਤੈਨੂੰ ਕਹੀ ਤਾਂ ਜਾਨਾ ਵੀ ਆਹੀ ਕਹਿੰਦੇ ਆ ਵੀ ਅੰਗਦ ਲਿਖਾ ਦੇ ਬਸ, ਵੀ ਨਾਲੇ ਛੋਟਾ ਨੇਮ।
ਯਾਰ ਕੋਈ ਨਾ, ਮਾਣ ਰੱਖਣਾ ਚਾਹੀਦਾ ਧੀਆਂ ਦਾ।
ਫੇਰ ਕਹਿੰਦੀ ਮਾਣ।
ਉਹ ਠੀਕ ਹੈ ਫਿਰ, ਜੇ ਕਹਿਨੀ ਆ ਉਹ ਤੈਨੂੰ ਪੱਕੀ ਗੱਲ ਹੈ ਫਿਰ। ਤੂੰ ਲਿਖਾ ਦੇ ਭਾਈ ਫੇਰ ਪੁੱਤ, ਮੈਨੂੰ ਤਾਂ ਕੋਈ ਚੱਕਰ ਨਹੀਂ, ਲਿਖਾ ਦੇ। ਜੇ ਉਹ ਕਹਿੰਦੀਆਂ ਏ, ਉਹਨਾਂ ਨੂੰ ਚੰਗਾ ਲੱਗਦਾ ਏ, ਉਹ ਲਿਖਾ ਦੇ ਫਿਰ। ਠੀਕ ਨਹੀਂ ਗੱਲ?
ਚਲੋ।
ਜਿੱਕਣਾ ਉਹਨਾਂ ਨੂੰ ਚੰਗਾ ਲੱਗਦਾ ਏ, ਉਹਨਾਂ ਦਾ ਵੀ ਭਤੀਜਾ ਏ ਬਈ, ਉਹਨੂੰ ਜਿੱਕਣਾ ਉਹ ਕਹਿੰਦੀ ਉੱਕਣਾ ਕਰ।
ਪਹੁੰਚ ਗਿਆ ਹੁਣ ਤੇ ਇੱਟ ਲੱਗ ਗਈ ਹੈ ਜੀ ਉੱਪਰ ਨੂੰ ਜਾਣ। ਬਾਈ ਕਰ ਦੂੰਗੇ ਅੱਜ ਕੰਪਲੀਟ? ਹੈਂ? ਕਿਆ? ਉਹ ਹੌਲੀ ਭਾਈ, ਹੌਲੀ ਯਾਰ, ਐ ਨਾ ਨਾ ਕਰ। ਖੜ ਜਾ, ਖੜ ਜਾ, ਖੜ ਜਾ, ਕਿਤੇ ਸਿਰ ਚ ਮਾਰ ਦਵੇਂ ਮੇਰੇ, ਮੇਰੇ ਤਾਂ ਪਹਿਲੇ ਨਹੀਂ ਵਾਲ ਚਾਰ ਆ।
ਉੱਪਰ ਵੀ ਦੇਖ ਕੇ ਚੱਲ। ਐਸਾ ਇੱਟਾਂ ਹੀ ਚਾਰ।
ਹਾਂ, ਹੁਣੇ ਥੱਕ ਗਿਆ ਹੈ? ਹੈਂ? ਹੁਣੇ ਤੇਰਾ ਦਮ ਟੁੱਟ ਗਿਆ? ਇਹ ਤਾਂ ਇੱਕ ਅੱਧਾ ਬੰਦਾ ਤੁਹਾਡੇ ਕੋਲ ਹੋਰ ਹੁੰਦਾ ਨਾ, ਨਜ਼ਾਰਾ ਆ ਜਾਣਾ ਤਾ, ਕਿ ਨਹੀਂ? ਹਾਂ, ਚੈਨਲ ਆਪਣਾ।
ਅੱਛਾ।
ਹਾਂ, YouTube ਤੇ ਚੈਨਲ ਆਪਣਾ। ਮੈਂ ਕਿਹਾ ਤੂੰ ਹੁਣ ਵਾਇਰਲ ਦੇਖੀਂ, ਪੂਰੀ ਇੰਡੀਆ 'ਚ ਫੈਲਣਾ ਤੈਂ। ਲੈ।
ਬਾਈ ਸਾਰੇ ਉਹ ਵੀ ਬਣਾਉਣੀ ਸੀ ਜਿਹੜੀ ਮਿੱਟੀ 'ਚ ਭਰੀ ਇਹਨੇ।
ਯਾਰ ਉਹ ਭੁੱਲ ਗਏ ਆਪਾਂ ਬਣਾਉਣੀ, ਆਪਣੀਆਂ ਗੱਲਾਂ ਵਿੱਚ ਹੀ ਰਹਿ ਗਏ ਆਪਾਂ। ਆਹ ਜਿਹੜੀ ਇਹ ਤਾਂ ਆਹ ਹਟਾਈ ਆ ਰੇਤਾ।
ਆਈ ਨਹੀਂ ਉਹ ਮਿੱਟੀ ਜਿਹੜੀ ਖੱਡਾ ਉੱਤੇ ਅੰਬ ਪੱਟਿਆ।
ਹਾਂ, ਉਹ ਭਰਤਾ ਦੇਖ ਲਾ ਨਾ ਵੀ ਮੁੜ ਕੇ ਇੱਥੇ ਬੰਦਾ ਲਾਵੇ ਨਾ।
ਭਰਤਾ ਦਿੱਤਾ, ਭਰਨ ਦੇ ਤਰੀਕੇ ਦੇਖਣੇ ਤੇ।
ਚੱਲ ਕੋਈ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਐ ਤਾਂ ਬੰਦਾ ਘੈਂਟ ਆ ਯਾਰ।
ਬਹੁਤ ਜ਼ਿਆਦਾ।
ਚਲੋ ਬਾਕੀ ਹੁਣ ਆਪਾਂ ਚੱਲਦੇ ਆਂ ਰੋਪੜ ਨੂੰ ਤੇ ਅੱਜ ਹੋ ਜਾਊਗਾ ਜੀ ਕਲੀਅਰ? ਚੜ੍ਹ ਜੂ? ਚੜ੍ਹਾ ਦੂੰਗਾ ਅੱਜ ਇੱਟ। ਬਟ ਇੱਕ ਪਾਸੇ ਨਾ ਮੇਰਾ ਵੀਰਾ ਰੱਖਿਓ ਇਹਨੂੰ ਨਾ, ਖੜਾ ਦਿਓ ਇੱਟ ਨੂੰ।
ਖਿਲਾਰ ਦੂੰਗੇ।
ਹਾਂ, ਐਂ ਆ ਨਾ ਵੀ ਤੁਹਾਨੂੰ ਪਤਾ ਵੀ ਵਜਨ ਕਰਕੇ ਕਹਿਣਾ ਮੈਂ।
ਕੋਈ ਗੱਲ ਨਹੀਂ ਜੀ।
ਹਾਂ।
ਵੈਸੇ ਵਜਨ ਦਾ ਪਤਾ ਕੀ, ਮੈਂ ਇੱਥੇ ਗੱਗੋਂ ਕੱਟ ਨਾ ਡਹਿਰ ਕੰਮ ਕਰਿਆ ਜੀ, ਬੰਦੇ ਨੇ ਲੈਂਟਰ ਪਾਇਆ, ਮੇਰੇ ਅੱਖਾਂ ਦੇਖੀ ਗੱਲ ਆ। ਲੈਂਟਰ ਪਾ ਕੇ ਯਾਨੀ ਕਿ ਸ਼ਟਰਿੰਗ ਖੋਲੀ ਨਹੀਂ ਸੀ, ਸ਼ਟਰਿੰਗ ਹੋਈ ਹੋਈ ਸੀ। ਐਦਾਂ ਹੀ ਬੰਦੇ ਨੇ 4-5 ਹਜ਼ਾਰ ਇੱਟ ਉੱਪਰ ਸਿੱਟੀ, ਢੇਰ ਲਾਤਾ ਲੈਂਟਰ ਦੇ ਉੱਪਰ, ਨਾਲੇ ਤਾਜ਼ਾ ਤਾ। ਅਸੀਂ ਬੰਦੇ ਨੂੰ ਪੁੱਛਿਆ ਵੀ ਮੈਂ ਜਦ ਮੈਨੂੰ ਮਿਸਤਰੀ ਮਿਲੇ, ਮੈਂ ਕਿਹਾ, ਕਹਿੰਦਾ ਕੋਈ ਖਤਰਾ ਹੀ ਨਹੀਂ। ਵਾਕਈ ਹੋਇਆ ਵੀ ਹੈ ਨਹੀਂ। 5000 ਇੱਟ ਮੈਂ ਕਹਿੰਦਾ ਐਡਾ ਢੇਰ ਲਾਤਾ ਬੰਦਿਆਂ ਨੇ ਉੱਪਰ, ਕੋਈ ਫਰਕ ਨਹੀਂ ਪੈਣਾ।
ਪਤਾ ਕਿਆ ਗੱਲ ਆ, ਹੁਣ ਸਾਡੀ ਅੱਖੀ ਸਾਹਮਣੇ ਨਵਾਂ ਲੈਂਟਰ ਪਿਆ ਪੁਆਈ ਗਿਰ ਗਿਆ, ਕੋਈ ਵਜਨ ਨਹੀਂ, ਲੈਣਾ ਨਹੀਂ ਦੇਣਾ ਉੱਥੇ। ਤੂੰ ਕਿਆ ਕਹੂੰਗਾ ਬਾਈ? ਜੇ ਆਪਾਂ ਸੋਚੀਏ ਵੀ ਆਪਾਂ ਆਪਣੀ ਪਹਿਲੀ ਸੇਫਟੀ ਕਰ ਲਈਏ ਨੁਕਸਾਨ ਹੋਣ ਤੋਂ।
ਜਿਹੜਾ ਵੀਰ ਜੀ ਪਿਆ ਪਿਆ ਲੈਂਟਰ ਗਿਰ ਗਿਆ ਨਾ।
ਹਾਂ, 10 ਦਿਨਾਂ ਬਾਅਦ ਗਿਰ ਗਿਆ ਆਪੇ।
ਮਿਸਤਰੀ ਦੀ ਕੋਈ ਕਮੀ ਹੋਊਗੀ।
10 ਦਿਨਾਂ ਬਾਅਦ ਗਿਰ ਗਿਆ।
ਕੋਈ ਕਮੀ ਹੋਊਗੀ ਤਾਂ ਗਿਰ ਗਿਆ ਜੀ।
ਮੈਂ ਨਹੀਂ ਇਹ ਗੱਲ ਕਹਿ ਸਕਦਾ ਬਾਈ, ਕਮੀ ਮਿਸਤਰੀ ਦੀ ਹੋ ਸਕਦੀ ਆ। ਆਪਾਂ ਉਹ ਗੱਲ ਕਰਦੇ ਆ ਵੀ ਆਪਾਂ ਆਪਣੇ ਬਚਾਅ 'ਚ ਬਚਾਅ ਰੱਖੀਏ, ਚੰਗੀ ਉਹ ਗੱਲ ਆ ਕਿ ਨਹੀਂ? ਸਹੀ ਗੱਲ ਆ ਕਿ ਨਹੀਂ? ਹਾਂ, ਚਲੋ ਚਲੋ ਠੀਕ ਆ ਜੀ, ਚੱਲਦੇ ਆ ਹੁਣ ਆਪਾਂ ਰੋਪੜ ਨੂੰ। ਤੇ ਚੱਲ ਵੀ ਮੈਂ ਚੱਲਿਆ ਹੈ। ਹਾਂਜੀ ਚਾਚਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਸਪਤਾਲ ਚ ਦੇਖ ਕੇ ਦੇਖ ਲਾ ਵੀ ਐਂ ਲੱਗਦਾ ਵੀ ਸਾਰਾ ਪੰਜਾਬ ਹੀ ਦੁਖੀ, ਸਾਰਾ ਪੰਜਾਬ ਹੀ ਬਿਮਾਰ।
ਦੇਖ ਵੀ ਆਹ ਦੇਖ ਲਓ ਜੀ, ਇੰਨਾ ਕੁ ਇੱਥੇ ਦੁਖੀ ਇਨਸਾਨ ਆਉਂਦਾ ਹੈ, ਹਨਾ?
ਮੇਲਿਆਂ ਦੇ
ਇੱਥੇ ਆ ਕੇ ਚਾਚੇ ਜੇ ਨਾ ਕਿਸੇ 'ਚ ਹੁੰਮ ਹੋਵੇ, ਐਦਾਂ ਬਸ ਬੰਦਾ ਗੇੜਾ ਮਾਰ ਲਵੇ।
ਬਸ, ਬਸ।
ਹਨਾ?
ਮੈਂ ਆ ਜੀਤ ਨਾ।
ਬਸ ਜੀ।
ਉਹ ਇੱਥੇ ਆ ਕੇ ਨਿਕਲ ਜਾਂਦੀ ਆ।
ਇੱਥੇ ਆ ਕੇ ਨਿਕਲ ਜਾਂਦੀ ਆ ਕਿ ਨਹੀਂ ਜੀ? ਤੇ ਜਨਮ ਸਰਟੀਫਿਕੇਟ ਤਾਂ ਉਹਨਾਂ ਨੇ ਜੀ ਮੈਨੂੰ ਦੇ ਦਿੱਤਾ ਚਾਚੇ। ਉਹ ਕਹਿੰਦੇ ਵੀ ਤੁਸੀਂ ਜਿਹੜਾ ਤੁਹਾਡੇ ਨਾਲ ਕੋਈ ਸੁਵਿਧਾ ਕੇਂਦਰ ਚਮਕੌਰ ਸਾਹਿਬ ਆ, ਉੱਥੇ ਜਾ ਕੇ ਤੁਸੀਂ ਆਪਣਾ ਨਾਮ ਦਰਜ ਕਰਾਓ।
ਹੈਗਾ। ਹਾਂ, ਉੱਥੇ ਹੀ ਹੋ, ਚਮਕੌਰੇ ਹੋ।
ਚਮਕੌਰ ਸਾਹਿਬ ਹੀ ਹੋਊਗਾ? ਅੱਛਾ, ਮੈਨੂੰ
ਥਾਣੇ ਦੇ ਨਾਲ ਸੁਵਿਧਾ ਕੇਂਦਰ ਨਹੀਂ?
ਉੱਥੇ ਹੋ ਜਵੇ, ਚਾਹੇ ਸੇਵਾ ਉੱਥੇ ਹੋਵੇ, ਐਸਡੀਐਮ ਤਹਿਸੀਲ ਚ ਹੋ ਜਵੇ।
ਤਹਿਸੀਲ ਚ ਹੋ ਜਵੇ। ਉੱਥੇ ਵੀ ਹੈਗਾ ਸੁਵਿਧਾ ਸੈਂਟਰ।
ਇਹ ਫੇਰ ਹੁਣ ਜਿਵੇਂ ਮੰਨ ਲਾ ਆਪਾਂ ਦੇ ਤਾਂ ਜਦੇ ਦੇ ਦਿੰਦੇ ਹੋ?
ਹਾਂ, ਇਹ ਤਾਂ ਆਨਲਾਈਨ ਰਿਕਾਰਡ ਚੜ੍ਹਨਾ ਹੈ।
ਹਾਂ।
ਆਨਲਾਈਨ ਰਿਕਾਰਡ ਚੜੂਗਾ, ਡਾਕਟਰ ਨੇ ਦੇ ਦਿੱਤਾ, ਬਾਕੀ ਤਾਂ ਹੁਣ ਉੱਥੇ ਬਣਨਾ।
ਹਾਂ, ਉੱਥੇ ਬਣਨਾ ਨਾ। ਅੱਛਾ, ਮੈਨੂੰ ਐਂ ਦੱਸੋ, ਆਪਾਂ ਨੇ ਜਿਵੇਂ ਹੁਣ ਮੁੰਡੇ ਦਾ ਨਾਮ ਅੰਗਦ ਸਿੰਘ ਆ, ਆਪਾਂ ਸੋਚਿਆ ਵੀ ਹੁਣ ਆਪਾਂ ਐਂ ਕਰਾਂਗੇ ਵੀ ਉਹਦਾ ਨਾਮ ਅੰਗਦ ਸਿੰਘ ਤਾਂ ਲਿਖਣਾ ਹੀ ਲਿਖਣਾ, ਪਿੱਛੇ ਗੋਤ ਲਿਖਾ ਦਈਏ ਲੇਹਲ, ਅੰਗਦ ਸਿੰਘ ਲੇਹਲ। ਗੋਤ ਤਾਂ ਵੱਜਣਾ ਹੀ ਵੱਜਣਾ।
ਵੱਜਣਾ ਤਾਂ ਹੈ, ਪਰ ਨਾਂ 'ਚ ਨਹੀਂ ਨਾ, ਉਹਨਾਂ 'ਚ ਨਹੀਂ ਨਾ ਆਉਂਦਾ ਹੈ ਲਿਖਣ 'ਚ।
ਕਿਉਂ ਆ ਯਾਰ, ਇਹ ਤਾਂ ਆਪਣੀ ਚੁਆਇਸ ਆ।
ਨਹੀਂ, ਗੋਤ ਨਹੀਂ ਨਾ ਲਿਖਦੇ ਹੈਗੇ।
ਕਾਹਤੇ ਯਾਰ, ਉਹ ਕਿਉਂ ਲਿਖਣਗੇ ਨਹੀਂ?
ਤੁਸੀਂ ਆਪਣੇ ਉਹ ਕਾਗਜ਼ਾਂ 'ਚ ਲਿਖੀ ਜਾਓ ਤੁਸੀਂ।
ਚਾਚੇ, ਉਹ ਕਿਉਂ ਨਹੀਂ ਲਿਖੂਗੇ ਯਾਰ? ਲਿਖਣ ਵਾਲੇ ਤਾਂ ਆਪਾਂ ਦਾ ਨਾਂ ਦੱਸਣਾ ਹੀ, ਭਾਈ ਅੰਗਦ ਸਿੰਘ ਲੇਹਲ ਲਿਖ ਦਿਓ, ਉਹਨਾਂ ਦਾ ਲਿਖਣਾ ਪੈਣਾ।
ਉਹ ਤਾਂ ਹੁਣ ਤੈਂ ਇੱਥੇ ਕਿਆ ਲਿਖਿਆ?
ਕੁਛ ਵੀ ਨਹੀਂ ਲਿਖਿਆ।
ਇੱਥੇ ਨਹੀਂ ਕੁਝ ਵੀ।
ਹਾਂ।
ਇੱਥੇ ਤਾਂ ਇਹਨਾਂ ਨੇ ਸਿਰਫ ਦੇ ਦਿੱਤਾ ਮੈਨੂੰ ਵੀ ਭਾਈ ਇੱਥੇ ਤੇ ਜਿਹੜਾ ਤੁਹਾਡਾ ਬੱਚਾ ਉੱਥੇ ਜਾ ਕੇ ਤੁਸੀਂ ਦੇਣਾ, ਉਹੀ ਸਾਰਾ ਕੁਝ ਦਰਜ ਕਰਨਾ।
ਅੱਛਾ, ਨਾਂ ਨੂੰ ਸਾਰਾ ਕੁਝ ਉੱਥੇ ਉਹ ਤਾਂ ਫਿਰ ਉਹਨਾਂ ਨੂੰ ਕਹਿ ਨਹੀਂ, ਲਿਖ ਕੇ ਦੇ ਦੀ ਵੀ ਆ, ਹਾਂ, ਵੀ ਆਹ ਨਾਂ ਲਿਖਾਉਣਾ।
ਅੰਗਦ ਸਿੰਘ ਸਹੀ ਰਹੂਗਾ ਨਾ? ਚੱਲੀਏ ਹੁਣ ਆਪਾਂ ਚਮਕੌਰ ਸਾਹਿਬ ਨੂੰ, ਕੋਈ ਖਾਣਾ ਪੀਣਾ?
ਨਹੀਂ, ਬਸ ਚੱਲਦੇ ਹਾਂ।
ਚਲੋ ਜੀ, ਚੱਲਦੇ ਹਾਂ ਹੁਣ ਅਸੀਂ ਚਮਕੌਰ ਸਾਹਿਬ ਤੇ ਮਿਲਦੇ ਹਾਂ ਆਪਾਂ ਤੁਹਾਨੂੰ। ਹੁਣ ਤੁਹਾਨੂੰ ਦੱਸਦੇ ਹਾਂ ਚਮਕੌਰ ਸਾਹਿਬ ਉਹਨਾਂ ਨੇ ਸਾਨੂੰ ਕਿਆ ਕਿਹਾ। ਇੱਥੇ ਸਾਨੂੰ ਸਰਟੀਫਿਕੇਟ ਉਹਨਾਂ ਨੇ ਦੇ ਦਿੱਤਾ ਜੀ ਜਨਮ ਦਾ। ਮਿਲਦੇ ਹਾਂ ਆਪਾਂ ਸ਼੍ਰੀ ਚਮਕੌਰ ਸਾਹਿਬ। ਹਾਂਜੀ ਚਾਚਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਸਪਤਾਲ 'ਚ ਦੇਖ ਕੇ ਦੇਖ ਲਾ ਵੀ ਐਂ ਲੱਗਦਾ ਵੀ ਸਾਰਾ ਪੰਜਾਬ ਹੀ ਦੁਖੀ, ਸਾਰਾ ਪੰਜਾਬ ਹੀ ਬਿਮਾਰ।
ਦੇਖ ਵੀ ਆਹ ਦੇਖ ਲਓ ਜੀ, ਇੰਨਾ ਕੁ ਇੱਥੇ ਦੁਖੀ ਇਨਸਾਨ ਆਉਂਦਾ ਹੈ, ਹਨਾ?
ਮੇਲਿਆਂ ਦੇ
ਇੱਥੇ ਆ ਕੇ ਚਾਚੇ ਜੇ ਨਾ ਕਿਸੇ 'ਚ ਹੁੰਮ ਹੋਵੇ, ਐਦਾਂ ਬਸ ਬੰਦਾ ਗੇੜਾ ਮਾਰ ਲਵੇ।
ਬਸ ਬਸ।
ਹਨਾ?
ਮੈਂ ਆ ਜੀਤ ਨਾ।
ਬਸ ਜੀ।
ਉਹ ਇੱਥੇ ਆ ਕੇ ਨਿਕਲ ਜਾਂਦੀ ਆ।
ਇੱਥੇ ਆ ਕੇ ਨਿਕਲ ਜਾਂਦੀ ਆ ਕਿ ਨਹੀਂ ਜੀ? ਤੇ ਜਨਮ ਸਰਟੀਫਿਕੇਟ ਤਾਂ ਉਹਨਾਂ ਨੇ ਜੀ ਮੈਨੂੰ ਦੇ ਦਿੱਤਾ ਚਾਚੇ। ਉਹ ਕਹਿੰਦੇ ਵੀ ਤੁਸੀਂ ਜਿਹੜਾ ਤੁਹਾਡੇ ਨਾਲ ਕੋਈ ਸੁਵਿਧਾ ਕੇਂਦਰ ਚਮਕੌਰ ਸਾਹਿਬ ਆ, ਉੱਥੇ ਜਾ ਕੇ ਤੁਸੀਂ ਆਪਣਾ ਨਾਮ ਦਰਜ ਕਰਾਓ।
ਹੈਗਾ। ਹਾਂ, ਉੱਥੇ ਹੀ ਹੋਊ।
ਹੈਂ?
ਚਮਕੌਰੇ ਹੋਊ।
ਚਮਕੌਰ ਸਾਹਿਬ ਹੀ ਹੋਊਗਾ? ਅੱਛਾ, ਮੈਨੂੰ ਤਾਂ ਉੱਥੇ ਹੋ ਜਵੇ, ਚਾਹੇ ਸੇਵਾ ਉੱਥੇ ਹੋਵੇ, ਐਸਡੀਐਮ ਤਹਿਸੀਲ ਚ ਹੋ ਜਵੇ।
ਥਾਣੇ ਦੇ ਨਾਲ ਸੁਵਿਧਾ ਕੇਂਦਰ ਨਹੀਂ? ਤਹਿਸੀਲ ਚ ਹੋ ਜਵੇ। ਉੱਥੇ ਵੀ ਹੈਗਾ ਸੁਵਿਧਾ ਸੈਂਟਰ।
ਇਹ ਫੇਰ ਹੁਣ ਜਿਵੇਂ ਮੰਨ ਲਾ ਆਪਾਂ ਦੇ ਦਿੱਤਾ, ਜਦੇ ਦੇ ਦਿੰਦੇ ਹੋ?
ਹਾਂ, ਇਹ ਤਾਂ ਆਨਲਾਈਨ ਰਿਕਾਰਡ ਚੜ੍ਹਨਾ।
ਹਾਂ।
ਆਨਲਾਈਨ ਰਿਕਾਰਡ ਚੜੂਗਾ, ਡਾਕਟਰ ਨੇ ਦੇ ਦਿੱਤਾ, ਬਾਕੀ ਤਾਂ ਹੁਣ ਉੱਥੇ ਬਣਨਾ।
ਨਾ, ਉੱਥੇ ਬਣਨਾ ਨਾ। ਅੱਛਾ, ਮੈਨੂੰ ਐ ਦੱਸੋ, ਆਪਾਂ ਨੇ ਜਿਵੇਂ ਹੁਣ ਮੁੰਡੇ ਦਾ ਨਾਮ ਅੰਗਦ ਸਿੰਘ ਆ, ਆਪਾਂ ਸੋਚਿਆ ਵੀ ਹੁਣ ਆਪਾਂ ਐ ਕਰਾਂਗੇ ਵੀ ਉਹਦਾ ਨਾਮ ਅੰਗਦ ਸਿੰਘ ਤਾਂ ਲਿਖਣਾ ਹੀ ਲਿਖਣਾ, ਪਿੱਛੇ ਗੋਤ ਲਿਖਾ ਦਈਏ ਲੇਹਲ, ਅੰਗਦ ਸਿੰਘ ਲੇਹਲ। ਗੋਤ ਤਾਂ ਵੱਜਣਾ ਹੀ ਵੱਜਣਾ।
ਵੱਜਣਾ ਤਾਂ ਹੈ, ਪਰ ਨਾਂ 'ਚ ਨਹੀਂ ਨਾ, ਉਹਨਾਂ 'ਚ ਨਹੀਂ ਨਾ ਆਉਂਦਾ ਹੈ ਲਿਖਣ 'ਚ।
ਕਿਉਂ ਆ ਯਾਰ, ਆਪਾਂ ਇਹਦਾ ਆਪਣੀ ਚੁਆਇਸ ਆ।
ਨਹੀਂ, ਗੋਤ ਨਹੀਂ ਨਾ ਲਿਖਦੇ ਹੈਗੇ।
ਕਾਹਤੇ ਯਾਰ, ਉਹ ਕਿਉਂ ਲਿਖਣਗੇ ਨਹੀਂ?
ਤੁਸੀਂ ਆਪਣੇ ਉਹ ਕਾਗਜ਼ਾਂ 'ਚ ਲਿਖੀ ਜਾਓ ਤੁਸੀਂ।
ਚਾਚੇ, ਉਹ ਕਿਉਂ ਨਹੀਂ ਲਿਖੂਗੇ ਯਾਰ? ਲਿਖਣ ਵਾਲੇ ਤਾਂ ਆਪਾਂ ਦਾ ਨਾਂ ਦੱਸਣਾ ਹੀ, ਭਾਈ ਅੰਗਦ ਸਿੰਘ ਲੇਹਲ ਲਿਖ ਦਿਓ, ਉਹਨਾਂ ਦਾ ਲਿਖਣਾ ਪੈਣਾ।
ਉਹ ਤਾਂ ਹੁਣ ਤੈਂ ਇੱਥੇ ਕਿਆ ਲਿਖਿਆ?
ਕੁਝ ਵੀ ਨਹੀਂ ਲਿਖਿਆ।
ਕਿਹਨਾਂ ਨੇ?
ਇੱਥੇ ਨਹੀਂ ਕੁਝ ਵੀ।
ਹਾਂ।
ਇੱਥੇ ਤਾਂ ਇਹਨਾਂ ਨੇ ਸਿਰਫ ਦੇ ਦਿੱਤਾ ਮੈਨੂੰ ਵੀ ਭਾਈ ਇੱਥੇ ਤੇ ਜਿਹੜਾ ਤੁਹਾਡਾ ਬੱਚਾ ਉੱਥੇ ਜਾ ਕੇ ਤੁਸੀਂ ਦੇਣਾ, ਉਹੀ ਸਾਰਾ ਕੁਝ ਦਰਜ ਕਰਨਾ।
ਅੱਛਾ, ਨਾਂ ਨੂੰ ਸਾਰਾ ਕੁਝ ਉੱਥੇ ਉਹ ਤਾਂ ਫਿਰ ਉਹਨਾਂ ਨੂੰ ਕਹਿ ਨਹੀਂ, ਲਿਖ ਕੇ ਦੇ ਦੀ ਵੀ ਆ, ਹਾਂ, ਵੀ ਆਹ ਨਾਂ ਲਿਖਾਉਣਾ।
ਅੰਗਦ ਸਿੰਘ ਸਹੀ ਰਹੂਗਾ ਨਾ? ਚੱਲੀਏ ਹੁਣ ਆਪਾਂ ਚਮਕੌਰ ਸਾਹਿਬ ਨੂੰ, ਕੋਈ ਖਾਣਾ ਪੀਣਾ?
ਨਹੀਂ, ਬਸ ਚੱਲਦੇ ਹਾਂ।
ਚਲੋ ਜੀ, ਚੱਲਦੇ ਹਾਂ ਹੁਣ ਅਸੀਂ ਚਮਕੌਰ ਸਾਹਿਬ ਤੇ ਮਿਲਦੇ ਹਾਂ ਆਪਾਂ ਤੁਹਾਨੂੰ। ਹੁਣ ਤੁਹਾਨੂੰ ਦੱਸਦੇ ਹਾਂ ਚਮਕੌਰ ਸਾਹਿਬ ਉਹਨਾਂ ਨੇ ਸਾਨੂੰ ਕਿਆ ਕਿਹਾ। ਇੱਥੇ ਸਾਨੂੰ ਸਰਟੀਫਿਕੇਟ ਉਹਨਾਂ ਨੇ ਦੇ ਦਿੱਤਾ ਜੀ ਜਨਮ ਦਾ। ਮਿਲਦੇ ਹਾਂ ਆਪਾਂ ਸ਼੍ਰੀ ਚਮਕੌਰ ਸਾਹਿਬ। ਪਹੁੰਚ ਗਿਆ ਮੈਂ ਘਰ ਤੇ ਬਾਈਆਂ ਨੇ ਤਾਂ ਜੀ ਆਪਣਾ ਪੂਰਾ ਖਿੱਚਿਆ ਹੋਇਆ ਕੰਮ। ਤਕਰੀਬਨ ਇੱਟ ਬਾਈਆਂ ਨੇ ਮੇਰੇ ਹਿਸਾਬ ਦੇ ਨਾਲ 1500 ਦੇ ਲਗਭਗ ਚੜ੍ਹਾਤੀ। ਚੜ੍ਹ ਗਈ ਹੋਊਗੀ ਬੀਬੀ ਕਿ ਘੱਟ ਆ ਹਾਲੇ? ਹਾਲੇ ਘੱਟ ਆ ਥੋੜ੍ਹੀ ਜਿਹੀ ਨਾ।
ਥੋੜ੍ਹੀ ਜਿਹੀ ਘੱਟ।
100-200 ਰੁਪਏ, 200 ਇੱਟ ਉੱਧਰ ਉੱਧਰ ਹੋਊਗੀ। ਹਾਂਜੀ ਮਨਿੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਮੈਂ ਗਿਆ ਤਾਂ ਰੋਪੜ ਤੇਰੇ ਅੱਜ ਛੋਟੇ ਵੀਰ ਦਾ ਨਾਮ ਲਿਖਾਉਣ।
ਮੈਨੂੰ ਪਤਾ।
ਤੇ ਉਹਨਾਂ ਨੇ ਮੈਨੂੰ ਕਹਿੰਦੇ ਵੀ ਚਮਕੌਰ ਸਾਹਿਬ ਹੀ ਲਿਖਾਉਣਾ। ਉਹਨਾਂ ਨੇ ਨਾ ਇੱਕ ਮੈਨੂੰ ਬਣਾ ਕੇ ਉਹ ਦੇ ਦਿੱਤਾ ਜਨਮ ਸਰਟੀਫਿਕੇਟ ਵਾਲੀ ਰਸੀਦ।
ਅੱਛਾ, ਮੈਨੂੰ ਪਤਾ ਹੀ ਆ, ਉਹ ਤਾਂ ਨਾਮ ਤੁਸੀਂ ਪੱਕਾ ਰੱਖਿਆ।
ਇੱਥੇ ਲਿਖਾਉਣਾ ਉਹ ਤਾਂ ਆਪਣੇ ਇਹਦੇ ਵਿੱਚ ਤਹਿਸੀਲ ਮਾ।
ਤਹਿਸੀਲ।
ਤਹਿਸੀਲ ਕਿੱਥੇ ਹੁੰਦੀ ਆ?
ਸੇਵਾ ਕੇਂਦਰ 'ਚ। ਤੇ ਉਹਦਾ ਨਾਮ ਪਤਾ ਕਿਆ ਲਿਖਣਾ ਆਪਾਂ ਨੇ? ਅੰਗਦ ਸਿੰਘ ਲੇਹਲ।
ਹਾਂ, ਮੈਨੂੰ Angad Singh Lehal Sahib studio.
ਉਹ ਸਟੂਡੀਓ ਨਹੀਂ ਲਿਖਣਾ, ਇਹ ਲੈ YouTube ਦਾ ਚੈਨਲ, YouTube channel ਥੋੜੀ ਲਿਖੂਗਾ।
ਨਹੀਂ।
ਉਦੋਂ ਚੁੱਪ ਕਰਨਾ ਪੈਂਦਾ।
ਲੇਹਲ ਨਾ, ਅੰਗਦ ਸਿੰਘ ਲੇਹਲ, ਉਹਦਾ ਗੋਤ ਪਿੱਛੇ ਆਪਾਂ ਨੇ ਕਰ ਦੇਣਾ। ਤੇ ਬਾਕੀ ਠੀਕ ਆ ਜੀ, ਤੇ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਹਾਂ ਬੀਬੀ, ਕਿਆ ਕਹਿੰਦੀ ਤੂੰ?
ਕਿਹੜੀ ਕਲਾਸ ਪੜਦਾ?
ਫਸਟ ਡੇ।
ਇਹ ਕਰੋਨਾ ਕਰਕੇ ਜੀ ਇੱਕ ਸਾਲ ਲੇਟ ਹੋ ਗਿਆ।
ਮੇਰਾ ਮੁੰਡਾ ਹੀ ਪੜਦਾ ਸਕੂਲ।
ਆ ਬਾਬਾ ਬਹਿਰਾ ਜੀ। ਅੱਛਾ।
ਉਹ ਤਾਂ ਨਰਸਰੀ ਚ ਆ।
ਅੱਛਾ, ਨਰਸਰੀ ਦਾ, ਠੀਕ ਹੈ। ਚਲੋ ਠੀਕ ਹੈ ਜੀ, ਮਿਲਦੇ ਆਪਾਂ ਕਿਸੇ ਹੁਣ ਅਗਲੀ ਬਲੌਗ ਦੇ ਵਿੱਚ। ਪਹੁੰਚ ਗਿਆ ਮੈਂ ਘਰ ਤੇ ਬਾਈਆਂ ਨੇ ਤਾਂ ਜੀ ਆਪਣਾ ਪੂਰਾ ਖਿੱਚਿਆ ਹੋਇਆ ਕੰਮ। ਤਕਰੀਬਨ ਇੱਟ ਬਾਈਆਂ ਨੇ ਮੇਰੇ ਹਿਸਾਬ ਦੇ ਨਾਲ 1500 ਦੇ ਲਗਭਗ ਚੜਾਤੀ।
ਹੂੰ।
ਚੜ ਗਈ ਹੋਊਗੀ ਬੀਬੀ ਕਿ ਘੱਟ ਆ ਹਲੇ?
ਹੂੰ।
ਹਾਲੇ ਘੱਟ ਆ ਥੋੜੀ ਜਿਹੀ ਨਾ, 100 200 ਰੁਪਏ, 200 ਇੱਟ ਉੱਧਰ ਉੱਧਰ ਹੋਊਗੀ।
ਥੋੜੀ ਜਿਹੀ ਘੱਟ। ਹਾਂ।
ਹਾਂਜੀ ਮਨਿੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਮੈਂ ਗਿਆ ਤਾਂ ਰੋਪੜ ਤੇਰੇ ਅੱਜ ਛੋਟੇ ਵੀਰ ਦਾ ਨਾਮ ਲਿਖਾਉਣ।
ਮੈਨੂੰ ਪਤਾ।
ਤੇ ਉਹਨਾਂ ਨੇ ਮੈਨੂੰ ਕਹਿੰਦੇ ਵੀ ਚਮਕੌਰ ਸਾਹਿਬ ਹੀ ਲਿਖਾਉਣਾ। ਉਹਨਾਂ ਨੇ ਨਾ ਇੱਕ ਮੈਨੂੰ ਬਣਾ ਕੇ ਉਹ ਦੇ ਦਿੱਤਾ ਜਨਮ ਸਰਟੀਫਿਕੇਟ ਵਾਲੀ ਰਸੀਦ।
ਅੱਛਾ, ਮੈਨੂੰ ਪਤਾ ਹੀ ਆ, ਉਹ ਤਾਂ ਨਾਮ ਤੁਸੀਂ ਪੱਕਾ ਰੱਖਿਆ।
ਇੱਥੇ ਲਿਖਾਉਣਾ ਉਹ ਤਾਂ ਆਪਣੇ ਇਹਦੇ ਵਿੱਚ ਤਹਿਸੀਲ ਮਾ।
ਤਹਿਸੀਲ।
ਤਹਿਸੀਲ ਕਿੱਥੇ ਹੁੰਦੀ ਆ?
ਸੇਵਾ ਕੇਂਦਰ 'ਚ। ਤੇ ਉਹਦਾ ਨਾਮ ਪਤਾ ਕਿਆ ਲਿਖਣਾ ਆਪਾਂ ਨੇ? ਅੰਗਦ ਸਿੰਘ ਲੇਹਲ।
ਹਾਂ, ਮੈਨੂੰ Angad Singh Lehal Sahib studio.
ਉਹ ਸਟੂਡੀਓ ਨਹੀਂ ਲਿਖਣਾ, ਇਹ ਲੈ YouTube ਦਾ ਚੈਨਲ, YouTube channel ਥੋੜੀ ਲਿਖੂਗਾ।
ਨਹੀਂ।
ਉਦੋਂ ਚੁੱਪ ਕਰਨਾ ਪੈਂਦਾ।
ਲੇਹਲ ਨਾ, ਅੰਗਦ ਸਿੰਘ ਲੇਹਲ, ਉਹਦਾ ਗੋਤ ਪਿੱਛੇ ਆਪਾਂ ਨੇ ਕਰ ਦੇਣਾ। ਤੇ ਬਾਕੀ ਠੀਕ ਆ ਜੀ, ਤੇ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਹਾਂ ਬੀਬੀ, ਕਿਆ ਕਹਿੰਦੀ ਤੂੰ?
ਕਿਹੜੀ ਕਲਾਸ ਪੜਦਾ?
ਫਸਟ ਡੇ।
ਇਹ ਕਰੋਨਾ ਕਰਕੇ ਜੀ ਇੱਕ ਸਾਲ ਲੇਟ ਹੋ ਗਿਆ।
ਮੇਰਾ ਮੁੰਡਾ ਹੀ ਪੜਦਾ ਸਕੂਲ।
ਆ ਬਾਬਾ ਬਹਿਰਾ ਜੀ। ਅੱਛਾ।
ਉਹ ਤਾਂ ਨਰਸਰੀ ਚ ਆ।
ਅੱਛਾ, ਨਰਸਰੀ ਦਾ, ਠੀਕ ਹੈ। ਚਲੋ ਠੀਕ ਹੈ ਜੀ, ਮਿਲਦੇ ਆਪਾਂ ਕਿਸੇ ਹੁਣ ਅਗਲੀ ਬਲੌਗ ਦੇ ਵਿੱਚ।